ਹਾਂ, ਸੂਈਆਂ ਸਹੀ ਜੀ ਇੰਨੀਆਂ ਪਾਰਲਰ ਵਾਲੇ ਲਾ ਦਿੰਦੀ ਨਾ, ਲਾਈਆਂ ਤੇ ਮਸਾਂ ਆਰਾਮ ਮਿਲਿਆ ਈ ਮੇਰੇ ਸਿਰ ਨੂੰ, ਕਿਤੇ ਇੰਨਾ ਭਾਰਾ ਹੋਇਆ ਪਿਆ ਸੀ ਸਿਰ। ਆਉਣੀ ਭੈਣ ਜੀ, ਆਉਣੀ ਆ, ਤੇਰੇ ਵੱਲ ਵੀ ਆਉਣੀ ਆ। ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਕਿ ਮੈਂ ਅੰਦਰ ਚੱਲੀ ਆ। ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਕਿ ਤੇਰੀ ਭੂਆ ਕਹਿੰਦੀ ਮੈਂ ਵੀ ਤੇਰੇ ਨਾਲ ਜਾਨੀ ਕਮਰੇ ਵਿੱਚ। ਮੈਂ ਕਿਹਾ ਨਹੀਂ, ਬੈਠੀ ਰਹਿ, ਬੈਠੀ ਰਹਿ ਤੂੰ ਆਪਣੇ ਕਮਰੇ 'ਚ, ਮੈਂ ਫਿਰ ਜਰਾ ਕੱਪੜੇ ਬਦਲ ਕੇ ਆਉਣੀ ਆ। ਕਿੱਥੇ ਮੇਰਾ ਪਰਸ? ਮੈਂ ਸਗਨ ਜਿਹਾ ਗਿਣ ਕੇ ਆਵਾਂ ਮਾੜੇ ਜਿਹੇ ਮੇਰਾ। ਲੈ, ਮਾੜੀ ਜਿਹੀ ਸਗਨ ਸੁਗਨ ਗਿਣ ਲਈਏ, ਕਿੰਨੇ ਕੁ ਦਿੱਤੇ ਸਗਨ ਕਿੰਨੇ। ਆ ਪਤਾ ਨਹੀਂ ਕਿਹੜਾ ਔਂਤਰਾ 20 ਰੁਪਏ ਵਿੱਚ ਪਾ ਗਿਆ ਈ, ਹੈਂ? ਹਾਂ, ਇਹ 500 ਦਾ ਗਿਆ ਨਾ ਤੇ ਸਗਨ ਇਹਨੇ 20 ਰੁਪਏ ਦਾ ਪਾਇਆ ਵਾ। ਚੱਲ ਦੂਜਾ ਚੈੱਕ ਕਰਦੀ ਫਿਰ ਮੈਂ ਐਵੇਂ ਹੀ। ਇਹ ਚੋਂ ਕੀ? ਇਹ 'ਚ 50 ਰੁਪਏ ਨਿਕਲੇ ਈ। ਹੋਰ ਦੇ ਤੂੰ 500-500 ਦੇ ਨੋਟ ਲੋਕਾਂ ਨੂੰ, ਇੱਧਰ ਵੇਖ। ਕਿਸੇ ਦੇ 50 ਤੇ ਕਿਸੇ ਚੋਂ 20। ਇਹ 'ਚ ਵੀ 50 ਰੁਪਏ ਨਿਕਲੇ ਈ। ਇਹ 'ਚ ਵੀ 50 ਰੁਪਏ ਨਿਕਲੇ ਈ। ਤੂੰ ਤੇ ਕਹਿਣਾ ਹਾਂ ਵੀ ਮੈਂ ਸਾਰਾ ਵਿਆਹ ਦਾ ਖਰਚਾ ਸਗਨਾਂ ਚੋਂ ਕੱਢ ਲੂੰ, ਕੱਢ ਲੈ ਹਾਂ, ਸਗਨਾਂ ਚ ਖਰਚਾ ਕੱਢ ਲਾ। ਆ ਤੇਰੇ ਦੇ ਗਏ 50-50 ਰੁਪਏ ਤੇਰੇ ਉਹ ਜਿਹੜੇ ਕਿ ਜਿਨ੍ਹਾਂ ਨੂੰ 20 ਕਿਸੇ ਚ 50 ਵਾਲੇ ਰੱਖ ਲਾ ਆਪਣੇ ਕੋਲੇ ਹੀ ਹੁਣ। ਕਿਹਨੂੰ ਚੈੱਕ ਕਰਨਾ ਹੁਣ, ਸਾਰੇ ਚ ਉਹ ਕੁਛ ਨਿਕਲੂਗਾ। ਕਿਸੇ ਚੋਂ 20 ਤੇ ਕਿਸੇ ਚ 50। ਕਿਤੇ ਤੇਰੀ ਭੈਣ ਨੇ ਮੇਰੀ ਬੜੀ ਜਾਨ ਖਾਧੀ ਆ। ਉਧਰੋਂ ਆਉਂਦੀ ਆਵਾਜ਼ਾਂ ਦੇਈ ਜਾਂਦੀ, ਉਧਰੋਂ ਆਉਂਦੀ ਆਵਾਜ਼ਾਂ ਦਿੰਦੀ, ਹੁਣ ਖੜਕਾਈ ਜਾਂਦੀ ਬੂਹਾ। ਨੱਚ ਲੈਨੀ ਆ ਮੈਂ ਵੀ, ਨਹੀਂ ਆ ਜਾਂਦੀ ਆ, ਤੁਹਾਨੂੰ ਨੱਚਣ ਦੀ ਪਈ। ਇੱਧਰ ਮੈਨੂੰ ਗੁੱਸਾ ਚੜ੍ਹ ਗਿਆ ਵੇਖ ਕੇ।
ਕੀ ਹੋਇਆ ਭੈਣੇ?
ਹੋਣਾ ਕੀ ਆ ਭੈਣ ਜੀ? ਆ ਜਾ ਭੈਣੇ, ਆ ਜਾ, ਤੂੰ ਤੇ ਆ ਜਾ, ਹੁਣ ਰਹਿਣ ਦੇ ਨਨਾਣ ਮੈਨੂੰ ਬਾਹਰ ਹੀ। ਤੈਨੂੰ ਹੁਣ ਮੈਂ ਕੀ ਦੱਸਾਂ ਭੈਣ ਜੀ, ਆ ਮੇਰਾ ਘਰ ਵਾਲਾ ਪਤਾ ਕੀ ਕਹਿੰਦਾ ਸੀ, ਸਾਰਾ ਖਰਚਾ ਵਿਆਹ ਦਾ ਨਾ ਮੈਂ ਸਗਨਾਂ ਚ ਕੱਢ ਲੂੰ, ਤੇ ਆ ਕੱਢ ਲਾ ਹੁਣ ਕਿ ਸਗਨਾਂ ਕਿਸੇ ਚ 20 ਰੁਪਏ, ਕਿਸੇ ਚ 50 ਰੁਪਏ ਨਿਕਲ, ਤਿੰਨਾਂ ਚ ਤੇ 50 ਰੁਪਏ ਨਿਕਲੇ ਹਲੇ। ਬਾਕੀ ਕਹਿੰਦਾ ਫੁੱਲ, ਤੇ ਮੈਂ ਕਿਹਾ ਆਹ ਕੁਛ ਨਿਕਲਣਾ ਹੀ ਉਹਦੇ ਵਿੱਚ ਐਵੇਂ।
ਭੈਣ ਜੀ, ਕਾਗਜ਼ ਨਾ ਪਾੜ ਹੋਣਾ।
ਤੇ ਮੈਂ ਕਾਗਜ਼ ਨਾ ਪਾੜਾਂ, ਕੀ ਕਰਾਂ ਫਿਰ ਮੈਂ ਹੁਣ? ਗੁੱਸਾ ਚੜ੍ਹਾ ਕੇ ਰੱਖਤਾ, ਕੀ ਨੱਚਾਂ ਮੈਂ ਮੈਨੂੰ ਹੁਣ? ਉਹ ਸਗਨਾਂ ਦਾ ਮੈਨੂੰ ਪਤਾ ਘਰ ਆ, ਹੁਣ ਮੈਂ ਕੀ ਕਰ ਸਕਦੀ, ਕੀ ਕਰਾਂ ਫਿਰ ਮੈਂ? ਹੁਣ ਮੈਂ ਕੱਲ੍ਹ ਬੰਦੇ ਵੇਖੂੰਗੀ ਕਿਹੜਾ ਕਿੰਨੇ ਕਿੰਨੇ ਸਗਨ ਪਾਉਂਦੇ ਆ, ਹੈਂ? ਨਾਲ ਹੀ ਨਾਲ ਕੁੜੀ ਕੋਲ ਲਿਖਾਈ ਜਾਣੇ ਕਿ ਆਹ ਬੰਦਾ ਇੰਨੇ ਸਗਨ ਪਾਉਂਦਾ, ਆਹ ਇੰਨੇ ਪਾਉਂਦਾ ਵਾ। ਫੇਰ ਪਤਾ ਲੱਗਦਾ ਨਾ ਕਾਟਾਂ 'ਚ ਕੂਟਾਂ 'ਚ ਕਿਸੇ ਕੋਲ ਪੈਸੇ ਨਹੀਂ ਲਈਦੇ, ਨਾ ਉਸ ਤਰ੍ਹਾਂ ਹੀ ਲਈਦੇ ਪੈਸੇ। ਫੜਾ ਦਿੰਦੇ ਕਾਟਾਂ 'ਚ, ਕਾਟਾਂ 'ਚ ਕੀ ਪਤਾ ਲੱਗਦਾ ਕਿਸੇ ਨੇ ਕੀ ਪਾਇਆ ਤੇ ਕੀ ਨਹੀਂ ਪਾਇਆ। ਤੇ ਨਾਮ ਵੀ ਨਹੀਂ ਲਿਖਦੇ ਕਿ ਹਾਂ ਸਾਡੀ ਬੇਇੱਜ਼ਤੀ ਹੋਊਗੀ, ਨਾਂ ਪੜ੍ਹ ਲੈਣਗੇ ਫਲਾਣੇ ਨੇ ਇੰਨੇ ਪੈਸੇ ਪਾਏ, ਢੀਂਗੜੇ ਨੇ ਇੰਨੇ ਪੈਸੇ ਪਾਏ ਆ। ਹਾਂ, ਜਦੋਂ ਦੇਣਗੇ ਨਾ ਸਗਨ ਤੇ ਜਦੋਂ ਖਾਣਗੇ ਤੇ ਪਲੇਟਾਂ ਵੇਖੀਂ ਸਾਹਮਣੇ ਖੁੰਦੀ ਮੈਂ ਕਿ ਆਹ ਕੀ ਕੀ ਕਰਕੇ ਗਏ ਜੇ ਤੁਸੀਂ। ਅਸੀਂ ਘਰੋਂ ਇੰਨਾ ਇੰਨਾ ਖਰਚਾ ਕਰਕੇ ਗਏ ਤੇ ਅੱਗੋਂ ਸਾਨੂੰ ਆਹ ਟੱਕਰਿਆ।